ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੋਗ 'ਚ ਸਵਾਗਤ ਏ। ਤੇ ਸ਼ਾਮਾਂ ਦਾ ਟਾਈਮ ਹੋ ਗਿਆ, ਅੱਜ ਸਵੇਰ ਦਾ ਟਾਈਮ ਵੀ ਨਹੀਂ ਲੱਗਾ ਵਲੋਗ ਬਣਾਉਣ ਦਾ। ਤੇ ਕੰਮ ਕੁਮ ਕਰਕੇ ਦੁਪਹਿਰ ਵਾਲਾ ਤਾਂ ਵਿਹਲੇ ਹੋ ਗਏ ਸੀ ਤੇ ਹੁਣ ਸ਼ਾਮਾਂ ਦਾ ਕਰਨੇ ਆ ਕੰਮ। ਤੇ ਕੋਈ ਚਾਹ ਪਾਣੀ ਬਣਾ ਕੇ ਪੀਨੇ ਆ, ਫਿਰ ਉਸ ਤੋਂ ਬਾਅਦ 'ਚ ਵੇਖਨੇ ਆ ਕਿ ਸਬਜ਼ੀ ਕੀ ਬਣਾਣੀ ਏ। ਇੱਕ ਤੇ ਸਬਜ਼ੀ ਦਾ ਬੜਾ ਹੋ ਜਾਂਦਾ ਫਿਕਰ ਕਿ ਸਬਜ਼ੀ ਕੀ ਬਣਾਈਏ। ਉਹ ਬਾਹਰਲੇ ਪਾਸੇ ਬੱਚੇ ਖੇਡਣ ਡਏ ਨੇ ਥੱਲੇ। ਮੌਸਮ ਵੀ ਬੜਾ ਠੰਡਾ ਹੋਇਆ ਅੱਜ, ਬੱਦਲਵਾਈ ਜਿਹੀ ਵੀ ਏ। ਤੇ ਸਵੇਰੇ ਇੱਕ ਵਾਰ ਮੀਂਹ ਲੱਥਾ ਵੀ ਏ ਤੇ ਫਿਰ ਵੀ ਉਂਝ ਇੰਨਾ ਨਹੀਂ ਪਿਆ, ਮਾੜਾ ਮੋਟਾ ਜਿਹਾ ਹੀ ਪਿਆ। ਤੇ ਮੌਸਮ ਠੰਡਾ ਹੋਣ ਕਰਕੇ ਤੇ ਬੱਚੇ ਲੱਗੇ ਨੇ ਖੇਡਣ ਥੱਲੇ। ਹਵਾ ਵੀ ਚੱਲਣ ਡਈ ਠੰਡੀ ਠੰਡੀ। ਜਿੰਨੇ ਵੀ ਭੈਣ ਭਰਾ ਵੀਡੀਓ ਵੇਂਹਦੇ ਨੇ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਨਾਲੇ ਲਾਈਕ, ਸ਼ੇਅਰ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਤੇ ਵੀਡੀਓ ਬਣਾਉਣ ਲੱਗਿਆਂ ਮਿਹਨਤ ਵੀ ਲੱਗਦੀ ਏ, ਇੱਕ ਫਿਰ ਟਾਈਮ ਕੱਢ ਕੇ ਹੀ ਬਣਾਉਣੀ ਪੈਂਦੀ ਏ। ਤੇ ਸਬਸਕ੍ਰਾਈਬ ਕਰੋਗੇ ਤੇ ਚਲੋ ਜਿੰਨੇ ਵੀ ਨਵੇਂ ਵਲੋਗ ਅੱਗੇ ਬਣਾਵਾਂਗੇ, ਸਾਰੇ ਵੇਖਣ ਨੂੰ ਮਿਲਣ ਕਰਨਗੇ। ਕਿ ਹੋਰ ਥੋੜ੍ਹੇ ਟਾਈਮ ਤੀਕਰ ਅਸੀਂ ਇੰਡੀਆ ਜਾਣਾ ਵਾਪਸ, ਫਿਰ ਉੱਥੋਂ ਦੇ ਪਿੰਡ ਵਾਲੇ ਵਲੋਗ ਬਣਨ ਕਰਨਗੇ, ਜਾ ਕੇ ਫਿਰ ਘੁੰਮਣਾ ਫਿਰਨਾ ਵੀ ਏ ਨਾ, ਇਸ ਕਰਕੇ। ਹੁਣ ਤੇ ਵਾਹਵਾ ਹੀ ਟਾਈਮ ਹੋ ਗਿਆ, ਹਨੇਰਾ ਪੈ ਗਿਆ ਤੇ ਹੁਣ ਮੈਂ ਸੋਚਿਆ ਕਿ ਸਬਜ਼ੀ ਬਣਾ ਲਈਏ, ਉਹ ਨਾ ਹੋਵੇ ਜ਼ਿਆਦਾ ਹੀ ਹਨੇਰਾ ਹੋ ਜਾਵੇ ਕਿਤੇ, ਜ਼ਿਆਦਾ ਟਾਈਮ ਹੋਵੇ, ਫਿਰ ਬਣਦਿਆਂ ਵੀ ਟਾਈਮ ਲੱਗਦਾ। ਅੱਜ ਸਬਜ਼ੀ ਬਣਾਣੀ ਹੈ ਲੌਕੀ ਦੀ। ਸਬਜ਼ੀ ਬਣਾ ਕੇ ਤੇ ਫਿਰ ਵਿਹਲੇ ਹੋ ਕੇ ਫਿਰ ਉਡੀਕਾਂਗੇ ਸਰਦਾਰ ਜੀ ਨੂੰ ਬਹਿ ਕੇ, ਜਦੋਂ ਆਉਣਗੇ ਫਿਰ ਰੋਟੀਆਂ ਪਕਾ ਲਾਂਗੇ। ਕੱਲ੍ਹ ਤੇ ਅਸੀਂ ਕੁਛ ਬਣਾਇਆ ਹੀ ਨਹੀਂ ਸੀ ਘਰ, ਸਿਹਤ ਵੀ ਨਹੀਂ ਸੀ ਠੀਕ, ਅਸੀਂ ਬਾਹਰੋਂ ਹੀ ਖਾ ਆਏ ਸੀ ਕੱਲ੍ਹ ਤੇ। ਤੇ ਉਂਝ ਥੋੜ੍ਹੀ ਜਿਹੀ ਨਾ ਸਬਜ਼ੀ ਬਣਾ ਲਈ ਸੀ ਇਹਨਾਂ ਜੋਗੀ, ਸਵੇਰੇ ਇਹਨਾਂ ਨੇ ਕੰਮ ਤੇ ਲੈ ਕੇ ਜਾਣੀ ਹੁੰਦੀ ਰੋਟੀ ਨਾਲ, ਸਵੇਰੇ ਉੱਠ ਕੇ ਰੋਟੀ ਤੇ ਬਣਾ ਦਿੱਤੀ ਸੀ।